ਜਦੋਂ ਮੈਂ ਏਸ਼ੀਅਨ ਟਰੈਕ ਐਂਡ ਫੀਲਡ ਖੇਲ ਕੇ ਆਈ ਸੀ ਇੱਕ ਪਿੰਡਾਂ 'ਚ ਉੱਠ ਕੇ, ਇਹ ਜੇ ਓਨਰ ਮੈਨੂੰ ਉਦੋਂ ਮਿਲਦਾ ਤਾਂ ਮੈਨੂੰ ਜ਼ਿਆਦਾ ਖੁਸ਼ੀ ਹੋਣੀ ਸੀ। ਸੋ ਅੱਜ ਪਾਲ ਵੀਰ ਨੇ ਪੂਰਾ ਕਰ ਦਿੱਤਾ। Thank you ਭਰਾ, thank you so much. ਉਸ ਰਾਜੇ ਮਹਾਰਾਣਾ ਨੂੰ ਜਨਮ ਦੇਣ ਵਾਲੀ ਔਰਤ ਦਾ ਸਤਿਕਾਰ ਕਰਨਾ ਬਣਦਾ ਹੈ। ਸੋ ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ। ਸਲੂਟ ਹੈ ਇਹੋ ਜਿਹੇ ਮੇਰੇ ਭਰਾਵਾਂ ਨੂੰ ਜਿਹੜੇ ਧੀਆਂ ਦਾ ਸਤਿਕਾਰ ਕਰਦੇ ਆ, ਕਿਉਂਕਿ ਜਿੱਥੇ ਕੁਦਰਤ ਦੀ ਧੀ ਦਾ ਸਤਿਕਾਰ ਹੈ, ਉੱਥੇ ਪਰਮਾਤਮਾ ਦੀ ਬਰਕਤ ਵੀ ਹੈ। ਅੱਜ ਦੇ ਯੁੱਗ ਦੇ ਵਿੱਚ ਉਹ ਸਮਾਂ ਖਤਮ ਹੋ ਗਿਆ ਜਦੋਂ ਲੜਕੀ ਨੂੰ ਸਤੀ ਪ੍ਰਥਾ ਦਾ ਜਿਹੜਾ ਰੋਣਾ ਪੈਂਦਾ ਸੀ।
ਤੇ ਅਸੀਂ ਕਹਿੰਦੇ ਹਾਂ ਧੀਆਂ ਜੰਮਣ ਤੇ ਇਹੋ ਜਿਹੀਆਂ ਜੰਮਣ। ਅੱਜ ਸਾਡੀ ਪੰਜਾਬ ਪੁਲਿਸ ਦੇ ਵਿੱਚ ਉਸ ਦਾ ਰੁਤਬਾ ਬਹੁਤ ਵੱਡਾ ਕੀਤਾ ਹੋਇਆ ਹਨਾ। ਇਹੋ ਜਿਹੀਆਂ ਸ਼ਖਸੀਅਤਾਂ ਸਾਡੀਆਂ ਬੱਚੀਆਂ ਦੇ ਲਈ ਬਹੁਤ ਵੱਡਾ ਸੋਹਣਾ ਮੈਸੇਜ ਨੇ, ਬਹੁਤ ਸੋਹਣਾ ਸੁਨੇਹਾ ਵੀ ਹੈ ਤੇ ਉਹਨਾਂ ਦੇ ਲਈ ਉਦਾਹਰਨਾਂ ਵੀ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਤੀਆਂ ਦਾ ਆਖਰੀ ਦਿਨ ਸਮਾਊ ਪਿੰਡ ਵਿੱਚ ਮਨਾਇਆ ਜਾ ਰਿਹਾ ਹੈ। ਆਖਰੀ ਦਿਨ ਹੈ ਪਰ ਉਹ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ SHO ਮੈਮ ਬੇਅੰਤ ਕੌਰ ਸਾਡੇ ਨਾਲ ਮੌਜੂਦ ਨੇ ਤੇ ਪਾਲ ਵੀਰਾ ਵੀ ਮੌਜੂਦ ਹੈ। ਪਹਿਲੇ ਤਾਂ ਮੈਮ ਡੇਲੀ ਪੋਸਟ ਪੰਜਾਬੀ ਤੇ ਬਹੁਤ-ਬਹੁਤ ਸਵਾਗਤ ਹੈ।
Thank you ma'am, thank you so much.
ਇੱਕ ਤਾਂ ਇਹ ਜੌਬ ਹੁੰਦੀ ਹੈ ਕਿ ਸਾਨੂੰ ਕੋਈ ਤਿਉਹਾਰ ਦਾ ਨਹੀਂ ਪਤਾ ਹੁੰਦਾ ਕਿ ਆਪਾਂ ਮਨਾਉਣਾ ਹੈ ਕਿ ਨਹੀਂ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਪਹਿਲੇ ਆਖਰੀ ਵਾਰ ਤੀਆਂ ਮਨਾਈਆਂ ਸੀ, ਕਦੋਂ ਮਨਾਈਆਂ ਸੀ?
ਇਹ ਸਾਡੇ ਮੈਂ S H O Bhikhi inspector Beant Kaur, Punjab police department.
ਹੂੰ
ਇਹ ਇੱਥੇ ਭਿੱਖੀ ਮੈਂ SHO ਲੱਗਣ ਕਰਕੇ ਸਾਡੇ ਭਰਾ ਸਾਹਿਬ ਦੇ ਮੇਰੇ ਇਲਾਕੇ ਦੇ ਵਿੱਚ ਇਹ ਪਿੰਡ ਪੈਂਦਾ ਅਤੇ ਮੇਰੀ ਡਿਊਟੀ ਵੀ ਆ। ਅਤੇ ਸੈਕਿੰਡ ਨੰਬਰ 'ਤੇ ਇਹ ਜਿਹੜਾ ਸਮਾਊ ਪਿੰਡ ਦੇ ਵਿੱਚ ਬੜਾ ਹੀ ਪੁਰਾਣਾ ਇਤਿਹਾਸ ਹੈ, ਸੁੱਚਾ ਸਿੰਘ ਸੂਰਮੇ ਦੀ ਇੱਕ ਸਟੋਰੀ ਹੈ।
ਹੂੰ
ਔਰ ਪਾਲ ਬਾਬਾ ਜੀ ਜਿਹੜੇ ਚੌਵੀ ਸਾਲਾਂ ਤੋਂ ਇੱਥੇ ਧੀਆਂ ਦੀ ਜੋ ਤੀਆਂ ਲੱਗਦੀਆਂ ਨੇ, ਜੋ ਚਾਰ ਅਗਸਤ ਤੋਂ ਇਸ ਵਾਰ ਸਟਾਰਟ ਹੋਇਆ ਅਤੇ ਅੱਜ ਉਹਨਾਂ ਦਾ ਲਾਸਟ ਡੇ ਹੈ।
ਹੂੰ ਹੂੰ
ਅਤੇ ਜਿੱਥੇ ਕਿ ਸਾਰੀਆਂ ਧੀਆਂ ਪਿੰਡ ਦੀਆਂ ਲੜਕੀਆਂ ਇਕੱਠੀਆਂ ਹੋ ਕੇ ਉਸ ਪੰਜਾਬੀ ਸਾਡੇ ਕਲਚਰ ਨੂੰ ਅੱਗੇ ਲੈ ਕੇ ਜਾ ਰਹੇ ਨੇ, ਅਤੇ ਜਿਹੜਾ ਕਿ ਸਾਬਤ ਹੁੰਦਾ ਅੱਜ ਸਾਡਾ ਪੰਜਾਬ ਸਾਡੀ ਧੀਆਂ ਨੂੰ ਇੰਨੀ ਜ਼ਿਆਦਾ ਰਿਸਪੈਕਟ ਦੇ ਰਿਹਾ, ਇੱਜ਼ਤ ਦੇ ਰਿਹਾ, ਕਿਉਂਕਿ ਗੁਰਬਾਣੀ 'ਚ ਵੀ ਲਿਖਿਆ, ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਹੂੰ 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 ਹੂੰ
ਉਸ ਰਾਜੇ ਮਹਾਰਾਣਾ ਨੂੰ ਜਨਮ ਦੇਣ ਵਾਲੀ ਔਰਤ ਦਾ ਸਤਿਕਾਰ ਕਰਨਾ ਬਣਦਾ ਹੈ। ਸੋ ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ ਜਿਹੜਿਆਂ ਨੇ ਇੰਨਾ ਵਧੀਆ ਚਾਰ ਅਗਸਤ ਤੋਂ ਲੈ ਕੇ ਅੱਜ ਤੱਕ ਲੜਕੀਆਂ ਜਿਹੜੀਆਂ ਧਰਤੀ ਦੇ ਉੱਤੇ ਪੰਜਾਬੀ ਗਿੱਧੇ ਦੇ ਨਾਚ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ ਨੇ ਜੀ।
ਹੂੰ ਤਾਂ ਤੁਸੀਂ ਡਿਊਟੀ ਤੇ ਹੁੰਦੇ ਹੋ ਜਦੋਂ, ਉਦੋਂ ਤਿਉਹਾਰ ਮਿਸ ਕਰਦੇ ਹੋ ਜਾਂ ਇੱਦਾਂ ਦੀ ਚੀਜ਼ਾਂ ਨੂੰ ਮਿਸ ਕਰਦੇ ਹੋ?
ਦੇਖੋ ਜੀ, ਅਸੀਂ ਪੰਜਾਬ ਪੁਲਿਸ ਦਾ ਸ਼ਡਿਊਲ ਹੈ, ਅਸੀਂ ਵੀ ਇਹਨਾਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਣ ਵਾਸਤੇ ਇਹਨਾਂ ਨੇ ਮੈਨੂੰ ਸੱਦਾ ਵੀ ਦਿੱਤਾ ਸੀ ਔਰ ਮੈਂ ਇਲਾਕੇ ਦੇ ਵਿੱਚ SHO ਹੋਣ ਦੇ ਨਾਂ 'ਤੇ ਮੇਰਾ ਫਰਜ਼ ਵੀ ਬਣਦਾ ਇਹਨਾਂ ਧੀਆਂ 'ਤੇ ਮੈਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣਾ ਜੀ।
ਹੂੰ ਤਾਂ ਬਿਲਕੁਲ ਅ, ਕਿਤੇ ਨਾ ਕਿਤੇ ਨਾ ਅ, ਧੀਆਂ ਆਪਣੇ ਭੈਣ ਭਰਾ ਵੀ ਨਹੀਂ ਪੁੱਛਦੇ ਹੁੰਦੇ, ਇੱਥੇ ਪਾਲ ਵੀਰਾ ਲੱਖਾਂ ਭੈਣਾਂ ਦਾ ਹੀ ਵੀਰ ਹੈ, ਤੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਪਾਲ ਵੀਰੇ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਲੂਟ ਹੈ ਇਹੋ ਜਿਹੇ ਮੇਰੇ ਭਰਾਵਾਂ ਨੂੰ ਜਿਹੜੇ ਧੀਆਂ ਦਾ ਸਤਿਕਾਰ ਕਰਦੇ ਆ, ਕਿਉਂਕਿ ਜਿੱਥੇ ਕੁਦਰਤ ਦੀ ਧੀ ਦਾ ਸਤਿਕਾਰ ਹੈ, ਉੱਥੇ ਪਰਮਾਤਮਾ ਦੀ ਬਰਕਤ ਵੀ ਹੈ।
ਜਿਹੜੇ ਕਹਿੰਦੇ ਨਾ ਧੀਆਂ ਨਹੀਂ ਕਰ ਸਕਦੀਆਂ ਮੁੰਡਿਆਂ ਵਾਂਗ, ਤੁਸੀਂ ਆਪ ਅੱਜ ਇੱਕ ਬਹੁਤ ਅੱਛੀ ਪੋਸਟ ਤੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਆਪਾਂ ਤੁਸੀਂ ਹਸਪੀਟਲ ਚੱਲ ਜਾਓ ਤਾਂ ਤੁਹਾਨੂੰ ਡਾਕਟਰ ਲੇਡੀ ਮਿਲਣਗੀਆਂ, ਜੇ ਤੁਸੀਂ ਕੋਰਟ ਕੰਪਲੈਕਸ ਚੱਲ ਜਾਓ ਤਾਂ ਤੁਹਾਨੂੰ ਉੱਥੇ ਲੇਡੀਜ਼ ਜੱਜ ਸਾਹਿਬ ਮਿਲਣਗੇ।
ਹੂੰ
ਅਗਰ ਆਪਾਂ ਪੁਲਿਸ ਡਿਪਾਰਟਮੈਂਟ 'ਚ ਜਾਈਏ ਤਾਂ ਵੀ ਐਸਐਸਪੀ ਸਾਡੇ ਲੇਡੀਜ਼ ਅਫਸਰ, ਡੀਜੀਪੀ ਮੈਮ ਗੁਰਪ੍ਰੀਤ ਦਿਓ ਮੈਡਮ ਲੱਗੇ ਹੋਏ ਨੇ। ਅੱਜ ਦੇ ਯੁੱਗ ਦੇ ਵਿੱਚ ਉਹ ਸਮਾਂ ਖਤਮ ਹੋ ਗਿਆ ਜਦੋਂ ਲੜਕੀ ਨੂੰ ਸਤੀ ਪ੍ਰਥਾ ਦਾ ਜਿਹੜਾ ਰੋਣਾ ਪੈਂਦਾ ਸੀ।
ਹੂੰ
ਸੋ ਸਾਡਾ ਸਾਨੂੰ ਸੰਵਿਧਾਨ ਨੇ ਜੋ ਰਾਈਟ ਦਿੱਤੇ ਹੈ ਅਤੇ ਉਹਦੇ ਕਰਕੇ ਹੀ ਅੱਜ ਫਰੀਡਮ ਹੋ ਕੇ ਜਿਹੜੀ ਔਰਤ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਹੈ।
ਤਾਂ ਬਿਲਕੁਲ ਅੱਜ SHO ਮੈਮ ਨੂੰ ਇੱਥੇ ਬੁਲਾਇਆ ਗਿਆ, ਇੱਕ ਬਹੁਤ ਹੀ ਵੱਖਰਾ ਤਰੀਕਾ ਚੂਜ਼ ਕੀਤਾ ਗਿਆ ਲਾਸਟ ਦਿਨ ਨੂੰ ਮਨਾਉਣ ਦਾ, ਤਾਂ ਕਿਵੇਂ ਸੋਚਿਆ ਸੀ ਇਹ ਸਭ?
ਸੋ ਦੇਖੋ, ਇਸ ਪਿੰਡ ਸਮਾਉਂ ਦੀ ਧਰਤੀ ਦੇ ਤਾਂ ਦੁਨੀਆ ਦੀ ਹਰ ਧੀ ਦਾ ਸਤਿਕਾਰ ਆ, ਹੈ ਨਾ, ਜੋ ਸਾਡੇ ਬੜੇ ਹੀ ਸਤਿਕਾਰਯੋਗ ਨੇ ਨਾ ਮੈਮ, ਅਤੇ ਜਿਨ੍ਹਾਂ ਨੇ ਖੇਡਾਂ ਦੇ ਵਿੱਚ ਮੈਨੂੰ ਲੱਗਦਾ ਉਹਨਾਂ ਗਰਾਊਂਡਾਂ ਦੇ ਵਿੱਚ ਬਹੁਤ ਵੱਡਾ ਮਾਪਿਆਂ ਦਾ ਨਾਮ, ਇਲਾਕੇ ਦਾ ਨਾਮ ਆ ਨਾ। ਅਤੇ ਅਸੀਂ ਕਹਿੰਦੇ ਧੀਆਂ ਜੰਮਣ ਅਤੇ ਇਹੋ ਜਿਹੀਆਂ ਜੰਮਣ। ਅੱਜ ਸਾਡੀ ਪੰਜਾਬ ਪੁਲਿਸ ਦੇ ਵਿੱਚ ਉਸ ਦਾ ਰੁਤਬਾ ਬਹੁਤ ਵੱਡਾ ਕੀਤਾ ਹੋਇਆ ਹੈ ਨਾ। ਜਦੋਂ ਅਸੀਂ ਇਹਨਾਂ ਨੂੰ ਦੇਖਦੇ ਹਾਂ, ਵਰਦੀ ਵਿੱਚ ਵੇਖਦੇ ਹਾਂ, ਇਸ ਰੁਤਬੇ ਵਿੱਚ ਦੇਖਦੇ ਹਾਂ, ਸਾਡਾ ਮਤਲਬ ਕਿ ਵੀ ਫਕਰ ਨਾਲ ਜਿਹੜਾ ਸਿਰ ਆ ਉੱਚਾ ਹੁੰਦਾ। ਅੱਜ ਜਦੋਂ ਜਦੋਂ ਹੀ ਇਹ ਪਿੰਡ ਸਮਾਉਂ ਦੇ ਵਿੱਚ ਐਂਟਰ ਕਰਦੇ ਨੇ, ਸਾਥੋਂ ਚਾਅ ਨਹੀਂ ਚੱਕਿਆ ਗਿਆ, ਸਾਥੋਂ ਨਹੀਂ ਪੂਰੇ ਪਿੰਡ ਤੋਂ, ਬਹੁਤ ਸੋਹਣੇ ਢੰਗ ਨਾਲ, ਕਿਉਂਕਿ ਸਾਡੇ ਲਈ ਨਾ ਇੱਕ ਮੋਟੀਵੇਸ਼ਨ ਵੀ ਬਹੁਤ ਵੱਡੀ ਹੈ ਧੀਆਂ ਦੇ ਲਈ।
ਸਵਾਗਤ ਹੀ ਬੜੇ ਵੱਖਰੇ ਤਰੀਕੇ ਨਾਲ।
ਇੱਥੇ ਕਿੰਨੀਆਂ ਹਜ਼ਾਰਾਂ ਕੁੜੀਆਂ ਨੇ ਦੇਖਿਆ ਹੈ ਨਾ ਵੀ ਇੱਕ ਇੱਕ ਧੀ ਦਾ ਐਡੇ ਵੱਡੇ ਪੱਧਰ 'ਤੇ ਨਾਂ ਹੋਣਾ, ਉਹਦਾ ਪਿੰਡ ਦੇ ਵਿੱਚ ਆਉਣ 'ਤੇ ਐਡਾ ਸੋਹਣਾ ਸਵਾਗਤ ਕਰਨਾ, ਉਹਨਾਂ ਲੋਕਾਂ ਦੇ ਲਈ ਲਾਹਨਤਾਂ ਵੀ ਨੇ ਜਿਹੜੇ ਧੀਆਂ ਨੂੰ ਮਾੜਾ ਕਹਿੰਦੇ ਨੇ, ਹੈ ਨਾ। ਸੋ ਇਹੋ ਜਿਹੀਆਂ ਸ਼ਖਸੀਅਤਾਂ ਸਾਡੀਆਂ ਬੱਚੀਆਂ ਦੇ ਲਈ ਬਹੁਤ ਵੱਡਾ ਸੋਹਣਾ ਮੈਸੇਜ ਨੇ, ਬਹੁਤ ਸੋਹਣਾ ਸੁਨੇਹਾ ਵੀ ਹੈ ਅਤੇ ਉਹਨਾਂ ਦੇ ਲਈ ਉਦਾਹਰਨਾਂ ਵੀ ਨੇ। ਤਾਂ ਅਸੀਂ ਤਾਂ ਇਸ ਮੰਚ ਦੇ ਉੱਤੇ ਹਰ ਵਾਰ ਹਰ ਧੀ ਦਾ ਇਸੇ ਤਰ੍ਹਾਂ ਪਲਕਾਂ ਵਸਾ ਕੇ ਸਤਿਕਾਰ ਜਿਹੜਾ ਹਰ ਸਾਲ ਕਰਦੇ ਹਾਂ ਜੀ।
ਤਾਂ ਮੈਮ, ਬਹੁਤ ਵੱਖਰੇ ਤਰੀਕੇ ਨਾਲ ਤੁਹਾਡਾ ਸਵਾਗਤ ਕੀਤਾ ਗਿਆ ਜਦੋਂ ਇੱਥੇ ਆਏ, ਤਾਂ ਉਦੋਂ ਇਮੋਸ਼ਨਲ ਹੋ ਗਏ ਸੀ ਫਿਰ?
ਮੈਂ ਦਰਅਸਲ ਇੰਟਰਨੈਸ਼ਨਲ ਐਥਲੀਟ ਹਾਂ ਔਰ ਜਦੋਂ ਮੈਂ ਏਸ਼ੀਅਨ ਟਰੈਕ ਐਂਡ ਫੀਲਡ ਖੇਲ ਕੇ ਆਈ ਸੀ ਇੱਕ ਪਿੰਡਾਂ 'ਚ ਉੱਠ ਕੇ, ਇਹ ਜੇ ਓਨਰ ਮੈਨੂੰ ਉਦੋਂ ਮਿਲਦਾ ਤਾਂ ਮੈਨੂੰ ਜ਼ਿਆਦਾ ਖੁਸ਼ੀ ਹੋਣੀ ਸੀ।
ਹਾਂਜੀ।
ਸੋ ਅੱਜ ਪਾਲ ਵੀਰ ਨੇ ਪੂਰਾ ਕਰ ਦਿੱਤਾ। Thank you ਭਰਾ, thank you so much,
ਤੇ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
thank you.
ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਹੈਪੀ ਦੇ ਨਾਲ ਹਰਪ੍ਰੀਤ ਕੌਰ।